ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਆਪਾਂ ਖਾੜਕੂਵਾਦ ਨਾਲ ਜੁੜੀ ਹੋਈ ਐਸੀ ਘਟਨਾ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹਦੇ ਬਾਰੇ ਤੁਸੀਂ ਕਦੇ ਵੀ ਨਹੀਂ ਸੁਣਿਆ ਹੋਊਗਾ ਤੇ ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸੋ ਵੀਡੀਓ ਨੂੰ ਪੂਰਾ ਵੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦਲਜੀਤ ਸਿੰਘ ਭਾਊ ਹੋਰੀ ਦੱਸਦੇ ਨੇ, ਕਹਿੰਦੇ ਵੀ ਇਹ ਗੱਲ ਕੋਈ ਸੰਨ ਉੱਨੀ ਸੌ ਛਿਆਸੀ ਦੇ ਅਖੀਰ ਦੀ ਹੈ। ਉਹਨਾਂ ਦਿਨਾਂ ਵਿੱਚ ਸਾਰੇ ਦੁਆਬੇ ਵਿੱਚ ਹੀ ਬਹੁਤ ਠਾਰਾਂ ਸਨ, ਪਰ ਜਲੰਧਰ ਸਾਡਾ ਇੱਕ ਤਰ੍ਹਾਂ ਦਾ ਕੇਂਦਰ ਹੁੰਦਾ ਸੀ। ਮਨਵੀਰ ਸਿੰਘ ਚਹੇੜੂ ਫੜਿਆ ਜਾ ਚੁੱਕਾ ਸੀ। ਇਸ ਵਕਤ ਲਾਭ ਸਿੰਘ ਕੋਲ ਜਥੇ ਦੀ ਅਗਵਾਈ ਸੀ। ਮਨਵੀਰ ਸਿੰਘ ਦੇ ਫੜੇ ਜਾਣ ਦਾ ਅਸਲ ਕਾਰਨ ਕੋਈ ਨਹੀਂ ਲੱਭਿਆ ਸੀ, ਪਰ ਫੇਰ ਵੀ ਸ਼ੱਕ ਅਤੇ ਧੜੇਬੰਦੀ ਦੇ ਮਾਹੌਲ ਵਿੱਚ ਕਈ ਬੰਦੇ ਮਾਰੇ ਗਏ ਸਨ। ਉਸ ਵਕਤ ਪੰਥਕ ਕਮੇਟੀ, ਕਮਾਂਡੋ ਫੋਰਸ ਅਤੇ ਸਿੱਖ ਸਟੂਡੈਂਟ ਫੈਡਰੇਸ਼ਨ ਵਿੱਚ ਫੈਸਲਾ ਲੈਣ ਵਾਲੇ ਲਾਭ ਸਿੰਘ, ਦਲੀਪ ਸਿੰਘ ਰੋਡੇ, ਗੁਰਜੀਤ ਸਿੰਘ, ਗੁਰਨਾਮ ਸਿੰਘ, ਧੰਨਾ ਸਿੰਘ ਆਦਿ ਸਨ। ਸ਼ਖਸੀਅਤਾਂ ਦਾ ਆਪਸ ਵਿੱਚ ਭੇੜ ਸੀ ਤੇ ਜਥਿਆਂ ਦੀ ਵੀ ਆਪਸ ਵਿੱਚ ਖਿੱਚੋਤਾਣ ਸੀ। ਸਾਡੇ ਵੱਲੋਂ ਮਥੁਰਾ ਸਿੰਘ ਹੀ ਤਾਲਮੇਲ ਰੱਖਦਾ ਸੀ ਤੇ ਅਸੀਂ ਜ਼ਿਆਦਾ ਬਾਹਰੀ ਕੰਮ ਕਰਦੇ ਸਾਂ। ਉਸ ਵਕਤ ਸਾਡੇ ਕੋਲ ਦੋ ਤਿੰਨ ਠਾਰਾਂ ਜਲੰਧਰ ਫਿਰਨੀ ਉੱਤੇ ਮਿਲਕ ਪਲਾਂਟ ਕੋਲ ਸਨ। ਇਹਨਾਂ ਵਿੱਚੋਂ ਇੱਕ ਠਾਰ ਉੱਤੇ ਬਾਪੂ ਮਲਕੀਤ ਸਿੰਘ ਸਰਹੱਦ ਤੋਂ ਨਵਾਂ ਅਸਲਾ ਲੈ ਕੇ ਆਇਆ ਸੀ। ਪਾਰ ਵਾਲੇ ਬੰਦਿਆਂ ਨੇ ਸਾਡੇ ਕੋਲ ਇਹ ਅਸਲੇ ਦੀ ਖੇਪ ਭੇਜੀ। ਇਸ ਖੇਪ ਵਿੱਚ ਚੌਦਾਂ ਏ ਕੇ ਸੰਤਾਲੀ, ਇੱਕ ਪਟੇ ਵਾਲੀ ਐਲ ਐਮ ਜੀ, ਦੋ ਇਜ਼ਰਾਈਲੀ ਰਫਲਾਂ, ਦੋ ਰੂਸੀ ਅਸਾਲਟਾਂ, ਤੀਹ ਬੋਰ ਦੇ ਦਸ ਮੌਜਰ, ਫੌਜੀ ਹਥਗੋਲੇ, ਕੁਝ ਬਰੂਦੀ ਸੁਰੰਗਾਂ, ਛੜਾਂ ਅਤੇ ਧਮਾਕਾ ਬਰੂਦ ਆਰ ਡੀ ਐਕਸ ਸੀ। ਉਸ ਦਿਨ ਲਾਭ ਸਿੰਘ ਨੇ ਅਸਲਾ ਦਿਖਾਉਣ ਲਈ ਹੀ ਸਭ ਨੂੰ ਬੁਲਾਇਆ ਸੀ। ਉਸ ਵੇਲੇ ਸ਼ਹਿਰ ਦੀ ਫਿਰਨੀ ਵਾਲੇ ਇਲਾਕੇ ਵਿੱਚ ਕਿਤੇ-ਕਿਤੇ ਹੀ ਰਿਹਾਇਸ਼ ਸੀ ਅਤੇ ਸੜਕ ਵੀ ਪੂਰੀ ਤਰ੍ਹਾਂ ਬਣੀਆਂ ਨਹੀਂ ਸਨ। ਜਿਸ ਘਰ ਵਿੱਚ ਅਸੀਂ ਆਏ ਉਹ ਵੀ ਇਕੱਲਾ ਹੀ ਸੀ। ਉੱਥੇ ਕੁਝ ਸਿੰਘ ਕਾਰੋਬਾਰੀ ਬਣ ਕੇ ਰਹਿੰਦੇ ਸਨ। ਗਿਆਰਾਂ ਕੁ ਵਜੇ ਅਸੀਂ ਸਾਰੇ ਉੱਥੇ ਪਹੁੰਚ ਗਏ। ਉੱਥੇ ਕਾਫੀ ਇਕੱਠ ਹੋ ਗਿਆ। ਸੱਦਣ ਵੇਲੇ ਸ਼ਾਇਦ ਸਿੰਘਾਂ ਨੇ ਸੋਚਿਆ ਨਹੀਂ ਸੀ ਕਿ ਇਸ ਤਰ੍ਹਾਂ ਇਕੱਠ ਹੋਣ ਨਾਲ ਸ਼ੱਕ ਹੋ ਸਕਦਾ ਹੈ। ਉੱਥੇ ਦੋ ਟਰੱਕ, ਤਿੰਨ ਗੱਡੀਆਂ ਤੇ ਦੋ ਮੋਟਰਸਾਈਕਲ ਖੜ੍ਹੇ ਸਨ ਤੇ ਅੰਦਰ ਜਲੰਧਰ ਵਾਲੇ ਸਾਰੇ ਸਿੰਘ, ਧੰਨਾ ਸਿੰਘ ਹੌਲਦਾਰ, ਧੰਨਾ ਸਿੰਘ ਪੰਥਕ ਕਮੇਟੀ ਵਾਲਾ, ਦਲਵਿੰਦਰ ਸਿੰਘ, ਲਾਭ ਸਿੰਘ, ਦਲੀਪ ਸਿੰਘ ਰੋਡੇ, ਸਰਬਜੀਤ ਸਿੰਘ, ਚਰਨਜੀਤ ਚੰਨੀ, ਬਾਪੂ ਮਲਕੀਤ ਸਿੰਘ, ਗੁਰਦੇਵ ਸਿੰਘ ਮਣੀ, ਮਥੁਰਾ ਸਿੰਘ ਜਿੰਦਾ, ਬਲਬੀਰ ਸਿੰਘ ਫੌਜੀ, ਦਲਵਿੰਦਰ ਸਿੰਘ, ਗੁਰਜੰਟ ਸਿੰਘ ਰਾਜਸਥਾਨੀ ਤੇ ਮੈਂ। ਮੈਂ ਅਤੇ ਜਿੰਦਾ ਅਸੀਂ ਚੰਡੀਗੜ੍ਹ ਤੋਂ ਇੱਕ ਮਰੂਤੀ ਕਾਰ ਵਿੱਚ ਆਏ ਸੀ। ਸਾਰੇ ਆਪਸ ਵਿੱਚ ਮਿਲ ਕੇ ਬੜੇ ਖੁਸ਼ ਹੋਏ। ਬਾਪੂ ਮਲਕੀਤ ਸਿੰਘ ਨੇ ਸਾਰੇ ਸਿੰਘਾਂ ਨੂੰ ਅੰਦਰਲੇ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਸ਼ਸਤਰਾਂ ਦੇ ਦਰਸ਼ਨ ਕਰਵਾਏ। ਅੰਦਰ ਦੋ ਮੰਜਿਆਂ ਤੇ ਚਾਦਰਾਂ ਉੱਪਰ ਸਾਰੇ ਸ਼ਸਤਰ ਲਿਸ਼ਕਾ ਕੇ ਰੱਖੇ ਹੋਏ ਸਨ ਤੇ ਉਹ ਚਮਕਾਂ ਮਾਰਦੇ ਸਨ। ਸਾਡੇ ਵਿੱਚੋਂ ਕਿਸੇ ਨੇ ਵੀ ਇੰਨੇ ਜ਼ਿਆਦਾ ਤੇ ਇੰਨੇ ਵਧੀਆ ਸ਼ਸਤਰਾਂ ਦੇ ਪਹਿਲਾਂ ਦਰਸ਼ਨ ਨਹੀਂ ਸੀ ਕੀਤੇ ਤੇ ਉੱਪਰ ਦੀ ਸਾਰਿਆਂ ਨੂੰ ਸਾਫ਼ ਕਰਕੇ ਚਮਕ ਮਾਰੀ ਹੋਈ ਸੀ।
ਗੋਲੀਆਂ ਤੇ ਗੋਲਿਆਂ ਤੱਕ ਨੂੰ ਲਿਸ਼ਕਾਇਆ ਪਿਆ ਸੀ। ਅੰਦਰ ਕੁਝ ਹਨੇਰਾ ਸੀ ਤੇ ਸ਼ਸਤਰਾਂ ਨਾਲ ਇੱਕ ਰੌਸ਼ਨੀ ਜਿਹੀ ਹੋ ਰਹੀ ਸੀ। ਅਸਲ ਵਿੱਚ ਬਾਪੂ ਹੋਰੀ ਰਾਤ ਨੂੰ ਹੀ ਇੱਥੇ ਪਹੁੰਚ ਗਏ ਸਨ ਤੇ ਸਾਰੀ ਰਾਤ ਸ਼ਸਤਰਾਂ ਦੀ ਸੇਵਾ ਹੁੰਦੀ ਰਹੀ। ਸਾਰੇ ਸਿੰਘਾਂ ਤੇ ਸ਼ਸਤਰਾਂ ਦੀ ਚਮਕ ਦਾ ਇੱਕ ਜਾਦੂਈ ਅਸਰ ਹੋਇਆ ਤੇ ਸਾਰਿਆਂ ਦੇ ਚਿਹਰੇ ਖਿੜ ਗਏ। ਸਾਰਿਆਂ ਸਿੰਘਾਂ ਨੇ ਸ਼ਸਤਰਾਂ ਨੂੰ ਪ੍ਰਣਾਮ ਕੀਤਾ। ਭਾਈ ਗੁਰਦੇਵ ਸਿੰਘ ਉਸਮਾਨ ਵਾਲਾ ਨੇ ਪਹਿਲਾਂ ਅਰਦਾਸ ਕੀਤੀ ਤੇ ਫਿਰ ਸਾਰੇ ਜਣੇ ਸ਼ਸਤਰਾਂ ਨੂੰ ਹੱਥਾਂ ਵਿੱਚ ਲੈ ਕੇ ਦੇਖਣ ਲੱਗ ਪਏ, ਜੋ ਇੱਕ ਤਰ੍ਹਾਂ ਦਾ ਪਿਆਰ ਹੀ ਸੀ। ਫਿਰ ਇਹ ਫੈਸਲਾ ਹੋਇਆ ਕਿ ਦੋ ਕਰੋੜ ਛੇਤੀ ਚਾਹੀਦਾ ਹੈ। ਸਾਡੇ ਜਥੇ ਦੀ ਇਹ ਜ਼ਿੰਮੇਵਾਰੀ ਲੱਗੀ ਕਿ ਤੁਸੀਂ ਪੈਸਾ ਹਾਜ਼ਰ ਕਰਨਾ ਹੈ। ਇਸ ਕਰਕੇ ਹੀ ਉੱਨੀ ਸੌ ਸਤਾਸੀ ਵਿੱਚ ਲੁਧਿਆਣੇ ਬੈਂਕ ਮਾਂਜਿਆ। ਚਰਨਜੀਤ ਸਿੰਘ ਤਲਵੰਡੀ ਅਤੇ ਚਾਚਾ ਮਥੁਰਾ ਸਿੰਘ ਨੇ ਇੱਥੇ ਆ ਕੇ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਹੀ ਕੁਝ ਸਿੰਘਾਂ ਦੀ ਜ਼ਿੰਮੇਵਾਰੀ ਲਾ ਦਿੱਤੀ ਕਿ ਉਹ ਫਿਰਨੀ ਨੇੜਲੇ ਥਾਣੇ ਤੇ ਨਿਗਾਹ ਰੱਖਣ, ਕਿਉਂਕਿ ਸ਼ਹਿਰ ਵਿੱਚ ਇੱਕੋ ਥਾਂ ਤੇ ਹੀ ਬਹੁਤ ਅਹਿਮ ਸਿੰਘ ਇਕੱਠੇ ਹੋਏ ਸਨ। ਫਿਰ ਸੰਘਰਸ਼ ਬਾਰੇ ਹੋਰ ਵੀ ਗੱਲਬਾਤ ਹੋਈ, ਅਗਲੇ ਹਮਲਿਆਂ ਬਾਰੇ, ਸਿਆਸੀ ਹਾਲਾਤਾਂ ਬਾਰੇ ਤੇ ਲੁੱਟਾਂ ਖੋਹਾਂ ਤੇ ਪੈਸੇ ਉਗਰਾਹੁਣ ਵਾਲਿਆਂ ਦੇ ਸਬੰਧ ਵਿੱਚ ਵੀ। ਪੈਸੇ ਇਕੱਠਾ ਕਰਨਾ ਤੇ ਲੁੱਟਾਂ ਖੋਹਾਂ ਵਾਲਿਆਂ ਸੰਬੰਧੀ ਫੈਸਲਾ ਹੋਇਆ ਕਿ ਉਹਨਾਂ ਨੂੰ ਕਾਬੂ ਕੀਤਾ ਜਾਵੇ। ਮਾਮਲੇ ਦੀ ਪੜਤਾਲ ਕਰਕੇ ਇੱਕ ਮੌਕਾ ਦੇਣ ਤੋਂ ਬਾਅਦ ਕਿਸੇ ਨਾਲ ਢਿੱਲ ਨਾ ਵਰਤੀ ਜਾਵੇ, ਉਸੇ ਥਾਂ ਸਿੱਧੀ ਸਜ਼ਾ ਦਿੱਤੀ ਜਾਵੇ। ਜੇ ਕੋਈ ਖਾੜਕੂ ਸਿੰਘ ਵੀ ਇਹ ਕੰਮ ਕਰਦਾ ਸਿੱਧ ਹੁੰਦਾ ਹੈ ਤਾਂ ਉਸ ਦਾ ਉਹਦਾ ਬਿਲਕੁਲ ਲਿਹਾਜ਼ ਨਹੀਂ ਕਰਨਾ। ਅਸੀਂ ਸ਼ਾਮ ਤੱਕ ਉੱਥੇ ਹੀ ਰਹਿਣਾ ਸੀ। ਹਰਜਿੰਦਰ ਸਿੰਘ ਜਿੰਦੇ ਨੇ ਜਲੰਧਰ ਸ਼ਹਿਰ ਦੇ ਗੁਰਮੀਤ ਸਿੰਘ ਤੇ ਜਸਵਿੰਦਰ ਸਿੰਘ ਨੂੰ ਮਿਲਕ ਪਲਾਂਟ ਵਿੱਚ ਕੋਈ ਤਿੰਨ ਕੁ ਵਜੇ ਦਾ ਵਕਤ ਦਿੱਤਾ ਹੋਇਆ ਸੀ। ਉਸ ਵਕਤ ਮਿਲਕ ਪਲਾਂਟ ਦੇ ਆਲੇ ਦੁਆਲੇ ਕੋਈ ਬਹੁਤ ਵਸੋਂ ਨਹੀਂ ਸੀ ਹੋਈ। ਇਸ ਵਿੱਚ ਇੱਕ ਬਗੀਚਾ ਤੇ ਇੱਕ ਖੁੱਲ੍ਹਾ ਬਰਾਂਡਾ ਤੇ ਢਾਬਾ ਨੁਮਾ ਦੁਕਾਨ ਬਣੀ ਹੋਈ ਸੀ। ਉਹਨਾਂ ਦਿਨਾਂ ਵਿੱਚ ਉੱਥੇ ਕਾਫੀ ਲੋਕ ਖਾਣ ਪੀਣ ਆਉਂਦੇ ਸਨ। ਮੈਂ, ਹਰਜਿੰਦਰ ਸਿੰਘ ਜਿੰਦਾ, ਮਥੁਰਾ ਸਿੰਘ ਤੇ ਛੋਟਾ ਗੁਰਦੇਵ ਸਿੰਘ ਅਸੀਂ ਕਾਲੇ ਸ਼ੀਸ਼ਿਆਂ ਵਾਲੀ ਮਰੂਤੀ ਵਿੱਚ ਉੱਥੇ ਕੋਈ ਤਿੰਨ ਕੁ ਵਜੇ ਪਹੁੰਚੇ ਤੇ ਇੱਕ ਮੇਜ਼ ਤੇ ਬੈਠ ਕੇ ਕੁਝ ਮੰਗਵਾਇਆ। ਹਰਜਿੰਦਰ ਸਿੰਘ ਜਿੰਦੇ ਦੇ ਐਨਕਾਂ ਲਾਈਆਂ ਹੋਈਆਂ ਸਨ ਤੇ ਉਸ ਨੇ ਹਾਸੇ-ਹਾਸੇ ਵਿੱਚ ਐਨਕਾਂ ਮਥੁਰਾ ਸਿੰਘ ਦੇ ਲਾ ਦਿੱਤੀਆਂ। ਅਸੀਂ ਸਾਰੇ ਇਸ ਨੂੰ ਦੇਖ ਕੇ ਆਪਸ ਵਿੱਚ ਹੱਸ ਰਹੇ ਸੀ। ਹਰਜਿੰਦਰ ਸਿੰਘ ਜਿੰਦੇ ਤੇ ਚਾਚਾ ਮਥੁਰਾ ਸਿੰਘ ਕੋਲ ਪਿਸਤੌਲ ਸਨ ਤੇ ਗੱਡੀ ਵਿੱਚ ਇੱਕ ਸਾਟ ਤੇ ਪਟਾ ਵੀ ਪਿਆ ਸੀ। ਕੁਝ ਚਿਰ ਬਾਅਦ ਹੀ ਉੱਥੇ ਸਰਬਜੀਤ ਸਿੰਘ ਬਾਠ, ਪੱਪੂ ਅਜਣਾਮ ਤੇ ਇੱਕ ਹੋਰ ਸਿੰਘ ਇੱਕ ਵੈਨ ਵਿੱਚ ਆਏ ਤੇ ਥੋੜ੍ਹੀ ਦੂਰ ਬੈਠ ਗਏ। ਉਹਨਾਂ ਨੇ ਵੀ ਸ਼ਾਇਦ ਕਿਸੇ ਨੂੰ ਕੋਈ ਸਮਾਂ ਦਿੱਤਾ ਹੋਵੇ। ਜਦੋਂ ਅਸੀਂ ਅੰਦਰ ਵੜੇ ਤਾਂ ਗੁਰਦੇਵ ਸਿੰਘ ਨੇ ਕਿਹਾ ਕਿ ਉਹ ਦੋ ਬੰਦੇ ਬੈਠੇ ਨੇ, ਉਹ ਪੁਲਿਸ ਦੇ ਲੱਗਦੇ ਨੇ। ਅਸੀਂ ਪੂਰੇ ਚੁਕੰਨੇ ਸੀ। ਐਨੇ ਨੂੰ ਗੁਰਮੀਤ ਸਿੰਘ ਟੋਨੀ ਸਾਡੇ ਕੋਲ ਤੇਜ਼ ਤੁਰਦਾ ਹੋਇਆ ਆਇਆ ਤੇ ਉਸਨੇ ਕਿਹਾ ਵੀ ਅਸੀਂ ਇੱਥੇ ਕਾਫੀ ਪਹਿਲਾਂ ਦੇ ਬੈਠੇ ਹਾਂ, ਪਰ ਥੋੜ੍ਹਾ ਚਿਰ ਪਹਿਲਾਂ ਇੱਥੇ ਪੁਲਿਸ ਨਾਲ ਕੈਟ ਟੋਲਾ ਆ ਗਿਆ, ਜਿਸ ਦੀ ਅਗਵਾਈ ਇੰਸਪੈਕਟਰ ਗੱਬਰ ਕਰ ਰਿਹਾ ਹੈ ਤੇ ਉਹਨਾਂ ਦੇ ਨਾਲ ਸਵਰਨ ਘੋਟਣੇ ਦੇ ਖਾਸ ਬੰਦੇ ਨੇ। ਸਾਰਿਆਂ ਕੋਲ ਡੱਬਾਂ ਵਿੱਚ ਸ਼ਸਤਰ ਸਨ ਤੇ ਉਹਨਾਂ ਦੀਆਂ ਗੱਡੀਆਂ ਪਰਲੇ ਪਾਸੇ ਖੜੀਆਂ ਸਨ। ਉਹਨਾਂ ਵਿੱਚ ਬੰਦੂਕਾਂ ਵਾਲੇ ਬੰਦੇ ਬੈਠੇ ਸਨ। ਉਹਨਾਂ ਦਾ ਅੰਦਾਜ਼ਾ ਸੀ ਕਿ ਇਹ ਕਿਸੇ ਸੂਹ ਤੇ ਇੱਥੇ ਆਏ ਨੇ, ਆਪਾਂ ਸਭ ਨੂੰ ਇੱਥੋਂ ਛੇਤੀ ਨਿਕਲਣਾ ਚਾਹੀਦਾ ਹੈ। ਐਨੇ ਚਿਰ ਨੂੰ ਬਾਠ ਵੀ ਸਾਡੇ ਵੱਲ ਆਇਆ ਤੇ ਉਸ ਨੇ ਕਿਹਾ ਕਿ ਕੁਝ ਗੜਬੜ ਹੈ, ਇੱਥੋਂ ਨਿਕਲੋ ਛੇਤੀ। ਅਸੀਂ ਦੇਖਿਆ ਕਿ ਗੱਬਰ ਹੋਰੀ ਜੋ ਸਾਡੇ ਤੋਂ ਇੱਕ ਓਹਲੇ ਵਿੱਚ ਨੇੜੇ ਹੀ ਬੈਠੇ ਸਨ, ਉਹ ਵੀ ਬੜੇ ਸੁਚੇਤ ਹੋ ਕੇ ਬੈਠੇ ਸਨ ਤੇ ਉਹ ਸਭ ਸਾਦੇ ਕੱਪੜਿਆਂ ਵਿੱਚ ਹੀ ਸਨ। ਅਸੀਂ ਸਾਰਿਆਂ ਨੇ ਆਪਣੇ ਸ਼ਸਤਰਾਂ ਨੂੰ ਤਿਆਰ ਕੀਤਾ, ਪਰ ਡੱਬ ਵਿੱਚ ਹੀ ਰਹਿਣ ਦਿੱਤੇ। ਕੱਲਾ ਕੱਲਾ ਥੋੜਾ ਫਾਸਲਾ ਰੱਖਦੇ ਬਾਹਰ ਨੂੰ ਨਿਕਲਣ ਲੱਗੇ। ਹੁਣ ਕੈਟ ਪਾਰਟੀ ਵੀ ਉਸੇ ਤਰ੍ਹਾਂ ਕੁਝ ਬੰਦੇ ਓਹਲੇ ਵਿੱਚ ਤੇ ਕੁਝ ਮੇਜ਼ਾਂ ਉੱਪਰ ਤੇ ਕੁਝ ਬਾਹਰ ਸਾਡੇ ਵਾਂਗ ਹੀ ਲੱਕ ਕੋਲ ਹੱਥ ਕਰਕੇ ਬਹੁਤ ਤਣਾਅ ਵਿੱਚ ਖੜ੍ਹੇ ਰਹੇ। ਅਸੀਂ ਹੌਲੀ-ਹੌਲੀ ਸਾਰੇ ਬਾਹਰ ਨਿਕਲੇ। ਟੋਨੀ ਨੇ ਆਪਣਾ ਮੋਟਰਸਾਈਕਲ ਚੁੱਕਿਆ ਤੇ ਜਸਵਿੰਦਰ ਸਿੰਘ ਉਹਦੇ ਪਿੱਛੇ ਬੈਠ ਕੇ ਨਿਕਲ ਗਏ। ਜਿੰਦੇ ਨੇ ਵੀ ਕਾਰ ਚਾਲੂ ਕੀਤੀ ਤੇ ਅਸੀਂ ਫੁਰਤੀ ਨਾਲ ਉਸ ਵਿੱਚ ਬੈਠ ਕੇ ਉੱਥੋਂ ਨਿਕਲ ਗਏ। ਬਾਠ ਹੋਰੀਂ ਵੀ ਇਸੇ ਤਰ੍ਹਾਂ ਨਿਕਲ ਗਏ। ਪੁਲਿਸ ਵਾਲਿਆਂ ਨੇ ਸਾਡਾ ਪਿੱਛਾ ਨਹੀਂ ਕੀਤਾ। ਉਹ ਵੀ ਦਸ ਕੁ ਜਣੇ ਸਨ, ਅਸੀਂ ਵੀ ਨੌ ਜਣੇ ਸੀ। ਸਾਡੇ ਵਿੱਚੋਂ ਚਾਰ ਜਣਿਆਂ ਕੋਲ ਡੱਬ ਵਾਲੇ ਹਥਿਆਰ ਸਨ। ਦੋਵਾਂ ਧਿਰਾਂ ਨੂੰ ਇੱਕ ਦੂਜੇ ਬਾਰੇ ਪਤਾ ਲੱਗ ਗਿਆ ਸੀ। ਜਿਵੇਂ ਸਾਨੂੰ ਕੁਝ ਸਮਝ ਨਹੀਂ ਪਈ ਸੀ, ਸ਼ਾਇਦ ਇਸੇ ਤਰ੍ਹਾਂ ਉਹਨਾਂ ਨੂੰ ਵੀ ਕੋਈ ਸਮਝ ਨਹੀਂ ਪਈ ਤੇ ਉਹ ਕੋਈ ਫੈਸਲਾ ਨਹੀਂ ਕਰ ਸਕੇ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਅਸੀਂ ਖਾੜਕੂ ਹਾਂ, ਪਰ ਸ਼ਾਇਦ ਇਹ ਨਾ ਪਤਾ ਹੋਵੇ ਕਿ ਕੌਣ-ਕੌਣ ਆ। ਇਸ ਤਰ੍ਹਾਂ ਆਹਮੋ ਸਾਹਮਣੇ ਗੋਲੀਬਾਰੀ ਹੁੰਦੀ ਹੁੰਦੀ ਬਚ ਗਈ। ਇੰਸਪੈਕਟਰ ਗੱਬਰ ਦਾ ਨਾਂ ਹੁਣ ਬਹੁਤ ਲੋਕਾਂ ਨੂੰ ਵਿਸਰ ਗਿਆ ਹੈ, ਪਰ ਇਹ ਆਪਣੇ ਵੇਲੇ ਦਾ ਬਹੁਤ ਬਦਨਾਮ ਅਫਸਰ ਸੀ ਜੋ ਬਹੁਤ ਪੁਰਾਣਾ ਹੀ ਸਿੰਘਾਂ ਦੇ ਨਿਸ਼ਾਨੇ ਤੇ ਸੀ। ਕੁਝ ਸਮੇਂ ਬਾਅਦ ਉਹ ਸਿੰਘਾਂ ਦੀ ਪੈੜ ਲੱਭਦਾ ਹੋਇਆ ਚੰਡੀਗੜ੍ਹ ਨੇੜੇ ਸਰਦਾਰ ਕਰਤਾਰ ਸਿੰਘ ਦੇ ਬੇਟੇ ਜਿੰਮੀ ਨਾਰੰਗ ਦੀ ਠਾਹਰ ਉੱਤੇ ਪਹੁੰਚ ਗਿਆ, ਜਿੱਥੇ ਸਿੰਘਾਂ ਨੇ ਉਸ ਨੂੰ ਸੋਧਾ ਲਾ ਦਿੱਤਾ ਸੀ। ਸਵਰਨ ਘੋਟੜੇ ਦੇ ਦੋ ਖਾਸ ਬੰਦੇ ਵੀ ਸਾਡੇ ਨਿਸ਼ਾਨੇ ਤੇ ਸੀ, ਪਰ ਹਾਲਾਤ ਇਸ ਤਰ੍ਹਾਂ ਹੋਏ ਕਿ ਅਸੀਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬਚਾਉਣਾ ਸੀ ਤੇ ਸਾਨੂੰ ਵੀ ਪਤਾ ਸੀ ਕਿ ਸਾਡੇ ਨਾਲ ਦੇ ਹੋਰ ਕਿੰਨੇ ਸਿੰਘ ਤੇ ਲੋਕ ਕੁਝ ਦੂਰੀ ਤੇ ਬੈਠੇ ਸਨ। ਬਾਅਦ ਵਿੱਚ ਸਾਨੂੰ ਪਤਾ ਲੱਗਿਆ ਵੀ ਜਦੋਂ ਉਹਨਾਂ ਨੇ ਸਾਡੇ ਤੇ ਸ਼ੱਕ ਪਈ ਤਾਂ ਉਹਨਾਂ ਨੇ ਆਪਣੇ ਇੱਕ ਬੰਦੇ ਨੂੰ ਮੋਟਰਸਾਈਕਲ ਤੇ ਥਾਣੇ ਵੱਲ ਭੇਜਿਆ। ਉਹਨਾਂ ਨੇ ਵਾਇਰਲੈਸ ਤੇ ਵੀ ਕੁਝ ਸੁਨੇਹੇ ਦਿੱਤੇ। ਸਾਨੂੰ ਨਹੀਂ ਪਤਾ ਕਿ ਉਹ ਕਿਸ ਨੂੰ ਇੱਥੇ ਉਡੀਕਦੇ ਸਨ, ਕਿਉਂਕਿ ਅਸੀਂ ਸਾਰੇ ਉੱਪਰੋਂ ਥਲੀ ਕਿੰਨੇ ਜਣੇ ਹੀ ਇਕੱਠੇ ਹੋ ਗਏ। ਇਹ ਕਾਰਨ ਉਹ ਡਰ ਗਏ ਹੋਣਗੇ। ਉਹਨਾਂ ਨੇ ਹੋਰ ਗਾਰਡ ਮੰਗਵਾਉਣ ਵਿੱਚ ਹੀ ਸਿਆਣਪ ਸਮਝੀ। ਉਹਨਾਂ ਨੂੰ ਪਤਾ ਸੀ ਵੀ ਅਸੀਂ ਸਮੋਸੇ ਪਕੌੜੇ ਮੰਗਾਏ ਨੇ ਤੇ ਘੱਟ ਤੋਂ ਘੱਟ ਪੰਦਰਾਂ ਵੀਹ ਮਿੰਟ ਤਾਂ ਬੈਠਾਂਗੇ। ਬਾਅਦ ਵਿੱਚ ਪੁਲਿਸ ਨੇ ਉਹ ਸਾਰਾ ਇਲਾਕਾ ਘੇਰ ਤੇ ਤਲਾਸ਼ੀ ਲਈ। ਉਸ ਵਕਤ ਸਵਰਨ ਘੋਟਣਾ ਉੱਥੇ ਐਸ ਪੀ ਡੀ ਹੁੰਦਾ ਸੀ ਤੇ ਇਹਦਾ ਦੁਆਬੇ ਵਿੱਚ ਮੁਖਬਰਾਂ ਦਾ ਇੱਕ ਜਾਲ ਵਿਛਾਇਆ ਹੋਇਆ ਸੀ। ਟਕਸਾਲ ਸਿੱਖ ਸਟੂਡੈਂਟ ਫੈਡਰੇਸ਼ਨ ਤੇ ਖਾਲਿਸਤਾਨ ਕਮਾਂਡੋ ਫੋਰਸ ਦੇ ਜ਼ਿਆਦਾ ਸਿੰਘਾਂ ਦਾ ਨੁਕਸਾਨ ਇਸ ਦੇ ਵਿਛਾਏ ਖੁਫੀਆ ਤੰਤਰ ਰਾਹੀਂ ਹੋਇਆ। ਬਾਅਦ ਵਿੱਚ ਪੱਪੂ ਅਜੜਾਮ ਵਾਲਾ, ਜੋ ਕਿਸੇ ਵੇਲੇ ਮਨਵੀਰ ਸਿੰਘ ਦਾ ਵਿਸ਼ਵਾਸ ਪਾਤਰ ਸੀ, ਲਾਭ ਸਿੰਘ ਦੇ ਵਿਰੁੱਧ ਜਾ ਕੇ ਸਿੱਧੇ ਰੂਪ ਵਿੱਚ ਹੀ ਸਰਕਾਰ ਨਾਲ ਖੜ੍ਹ ਗਿਆ ਤੇ ਦੱਸਦੇ ਨੇ ਕਿ ਉਸ ਨਾਲ ਪੰਦਰਾਂ ਬੰਦੇ ਸੀ ਆਰ ਪੀ ਐਫ ਦੀ ਗਾਰਡ ਹੁੰਦੀ ਸੀ। ਬਾਅਦ ਵਿੱਚ ਉਹਨੇ ਸ਼ਰੇਆਮ ਸਿੰਘਾਂ ਦਾ ਨੁਕਸਾਨ ਕੀਤਾ। ਸੰਨ ਉੱਨੀ ਸੌ ਛਿਆਸੀ ਵਿੱਚ ਸਰਬਜੀਤ ਸਿੰਘ ਬਾਠ ਵੀ ਉਹ ਨਹੀਂ ਸੀ ਜੋ ਬਾਅਦ ਵਿੱਚ ਬਣ ਗਿਆ। ਉਸ ਦਿਨ ਅਸੀਂ ਦੁਪਹਿਰੇ ਸਾਰਿਆਂ ਨੇ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ ਤੇ ਬਾਪੂ ਮਲਕੀਤ ਸਿੰਘ ਤੇ ਗੁਰਦੇਵ ਸਿੰਘ ਹੋਰਾਂ ਨੇ ਪ੍ਰਸ਼ਾਦੇ ਦੀ ਸੇਵਾ ਕੀਤੀ। ਉਸ ਵਕਤ ਅਸੀਂ ਆਪਣੇ ਆਪਣੇ ਸ਼ਸਤਰ ਚੁਣ ਲਏ ਸਨ। ਜਿੰਦੇ ਨੇ ਇੱਕ ਫਰਾਂਸ ਦਾ ਬਣਿਆ ਹੋਇਆ ਤੀਹ ਦਾ ਰਿਵਾਲਵਰ ਲੈ ਲਿਆ ਜੋ ਇੱਕੋ ਹੀ ਸੀਗਾ। ਚਾਚੇ ਨੇ ਆਪਣਾ ਮਨਪਸੰਦ ਤੀਹ ਦਾ ਮੌਜਰ ਲਿਆ। ਕੰਵਰਜੀਤ ਸਿੰਘ ਨੇ ਇਜ਼ਰਾਈਲੀ ਊਜੀ ਬੰਦੂਕ ਚੱਕੀ ਤੇ ਮੈਂ ਇੱਕ ਛੋਟੀ ਰੂਸੀ ਮਸ਼ੀਨ ਗਨ ਲੈ ਲਈ। ਹੋਰ ਸਾਰਿਆਂ ਨੇ ਵੀ ਕੁਝ ਨਾ ਕੁਝ ਚੁੱਕ ਲਿਆ ਤੇ ਫਿਰ ਚਰਨਜੀਤ ਸਿੰਘ ਤਲਵੰਡੀ ਅਤੇ ਗੁਰਦੇਵ ਸਿੰਘ ਨੇ ਬਾਪੂ ਮਲਕੀਤ ਸਿੰਘ ਦੇ ਗਲ ਪਟੇ ਵਾਲੀ ਐਲ ਐਮ ਜੀ ਪਾ ਦਿੱਤੀ। ਇਸ ਤਰ੍ਹਾਂ ਉਸ ਦਿਨ ਸ਼ਸਤਰਾਂ ਨੂੰ ਮਿਲ ਕੇ ਸਾਡਾ ਮਨ ਬਹੁਤ ਖੁਸ਼ ਹੋਇਆ। ਪੁਲਿਸ ਅਤੇ ਕੈਟ ਟੋਲੇ ਤੋਂ ਬਚਣ ਤੇ ਅਸੀਂ ਵਾਹਿਗੁਰੂ ਦਾ ਸ਼ੁਕਰ ਵੀ ਕੀਤਾ। ਦੋਸਤੋ, ਇਹ ਸਨ ਕੁਝ ਕਿੱਸੇ ਖਾੜਕੂਵਾਦ ਵੇਲੇ ਦੇ। ਕੱਲ੍ਹ ਫੇਰ ਇੱਕ ਨਵਾਂ ਕਿੱਸਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।